ਮਾਣਯੋਗ ਮਿਸਿਸ ਵੀ ਰੂਪ ਨਾਦਰ ਸਰਦਾਰ ਗੁਰਨੀਤ ਸਿੰਘ ਖੁਰਾਨਾ ਜੀ ਦੇ ਨਿਰਦੇਸ਼ ਅਨੁਸਾਰ ਦੇ ਹਨ ਜੋ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੁੱਧ ਮੁਹਿੰਮ ਜੁੜੀ ਇਹਨਾਂ ਛੜੀ ਗਈ ਹੈ ਉਸ ਦੇ ਚਲਦੇ ਆਂ ਕੱਲ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਬੰਦੀ ਖਾਲਸਾ ਕੋਲੇ ਦੇ ਸਾਹਮਣੇ ਕੀਤੀ ਗਈ ਸੀ ਜਿਸ ਦੀ ਰਵਾਈ ਐਸੇ ਤਰ੍ਹਾਂ ਪਾਲੀ ਕਰ ਰਹੇ ਸੀਗੇ ਜਦੋਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀਗੇ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ ਥਾਰ ਸੀਗੀ ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ ਜਿਹਦੇ ਵਿੱਚ ਦੋ ਲੜਕੇ ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ ਤੇ ਜਦੋਂ ਜਦੋਂ ਸਾਨੂੰ ਸੈਕਟ ਹੋਏ ਹਸਬੰਦ ਦੇ ਤੇ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਜਿਸ ਦੇ ਵਿੱਚੋਂ 250 ਗ੍ਰਾਮ ਜਿਹੜੀ ਆਫੀਮ ਹੈਗੀ ਹੈ ਬਰਾਮਦ ਹੋਈ ਜਿਸ ਤੇ 180 ਨੰਬਰ ਮਕਦਮਾ ਅਧੀਨ ਤਰ੍ਹਾਂ 18 6885 ਐਨਡੀਪੀਐਸ ਐਕਟ ਜਿਹੜਾ ਹੈਗਾ ਉਹ ਥਾਣਾ ਨਗਪੁਰ ਸਾਹਿਬ ਵਿਖੇ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਸਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਹੁੰਚ ਕੇ ਜੀਤੀ ਗਈ ਕਿ ਕਿੱਥੋਂ ਇਹ ਫੀਮੇਲ ਲੈ ਕੇ ਆਇਆ ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ لال ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਉਹਨੂੰ ਪਲੇ ਦੀ ਜਿਹੜੀ ਹੈਗੀ ਸਕ੍ਰੈਪ ਦੀ ਦੁਕਾਨ ਇਹਦੇ ਕੋਲ ਜਿਹੜਾ ਇਹ ਸਮਾਨ ਲੈ ਕੇ ਆਇਆ ਹੈ ਤਾਂ ਇਸ ਬੰਦੇ ਜਿਹੜਾ ਅਫਸਰਾਂ ਦੇ ਧਿਆਨ ਵਿੱਚ ਆ ਗਿਆ ਤੇ ਮਾਨਯੋਗ ਡੀਐਸਪੀ ਡੀ ਸੁਤਿੰਦਰ ਚੋਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇੱਕ ਫੋਜੀ ਪ੍ਰੀਜ਼ ਦੇ ਨੇੜੇ ਖੜਾ ਸੀਗਾ ਉੱਥੇ ਰੰਗ ਲਿਖੀ ਤੀ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕੋਰਪੀਏ ਉਦੇ ਵਿੱਚੋਂ ਵਿਕਾਸ ਜਿਹੜੇ ਸੋਨੇ ਸੀਗੇ ਇਹਨਾਂ ਕੋਲੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਪਾਂ ਨੂੰ ਅਫੀਮ ਬਰਾਮਦ ਹੋਈ ਹੈ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਆ ਉਹ ਚਸ ਬਰਾਮਦ ਹੋਈ ਹੈ ਇਸ ਸਬੰਧੀ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ ਜਿਹੜਾ ਮਾਨਕ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ